ਇਹ ਲਾਸਟ ਮਿੰਟ ਬੂਥ ਕੈਪਚਰਿੰਗ, ਬਦਮਾਸ਼ੀ, ਬੁਰਛਾਗਰਦੀ, ਤਾਂ ਕਰਕੇ ਅਸੀਂ ਸਾਰੇ ਕਾਂਗਰਸ ਦੇ ਕੇਡਰ ਨੂੰ ਵਾਰਨ ਕਰਤਾ ਕਿ ਆਪਣੇ ਕੈਮਰਾਜ਼ ਔਨ ਰੱਖਣੇ ਨੇ ਪੋਲਿੰਗ ਵਾਲੇ ਦਿਨ। ਅਗਰ ਸਾਡੇ ਕਿਸੇ ਵਰਕਰ ਨੂੰ ਝਰੀਟ ਵੀ ਆਈ ਤਾਂ ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ, ਝਰੀਟ ਮਾਰਨ ਵਾਲਿਆਂ ਨੂੰ, ਕਿ ਚਾਰ ਤਰੀਕ ਤੋਂ ਬਾਅਦ ਤੁਹਾਨੂੰ ਇੱਕ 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 ਗੁਨਾਹ ਦਾ ਤੁਹਾਨੂੰ ਹਿਸਾਬ ਦੇਣਾ ਪਵੇਗਾ।
ਸੁਖਪਾਲ ਸਿੰਘ ਖਹਿਰਾ ਦਾ ਇਹ ਖਦਸ਼ਾ ਅਤੇ ਚੇਤਾਵਨੀ VOTING ਵਾਲੇ ਦਿਨ ਨੂੰ ਲੈ ਕੇ ਹੈ। ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਇਲਜ਼ਾਮ ਲਾਇਆ ਕਿ ਮਾਨ ਸਰਕਾਰ ਧੱਕੇਸ਼ਾਹੀ ਕਰ ਸਕਦੀ ਹੈ। ਨਤੀਜਾ ਸੁਖਪਾਲ ਖਹਿਰਾ ਨੇ ਇਹ ਚੇਤਾਵਨੀ ਵੀ ਦੇ ਦਿੱਤੀ। ਖਹਿਰਾ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਕੇਸੀ ਵੇਣੂਗੋਪਾਲ ਵੀ ਸੰਗਰੂਰ ਪਹੁੰਚੇ ਸਨ, ਜਿਨ੍ਹਾਂ ਦਾਅਵਾ ਕੀਤਾ ਕਿ ਚਾਰ ਜੂਨ ਨੂੰ ਇੰਡੀਆ ਗੱਠਜੋੜ ਦੀ ਸਰਕਾਰ ਬਣ ਰਹੀ ਹੈ।
ਮੇਰਾ ਖਿਆਲ ਹੈ ਕਿ Bhagwant Mann ਨੇ ਚੀਫ ਮਿਨਿਸਟਰ ਦੇ ਅਹੁਦੇ ਨੂੰ ਲਾਜ ਲਾ ਦਿੱਤੀ ਆ। ਇੰਨਾ ਨੀਵਾਂ ਸ਼ਾਇਦ ਦੇਸ਼ ਵਿੱਚ ਕਿਸੇ ਮੁੱਖ ਮੰਤਰੀ ਨੇ ਇਸ ਅਹੁਦੇ ਨੂੰ ਨੀਵਾਂ ਨਹੀਂ ਕੀਤਾ। ਤਾਂ ਆਮ ਸੌਰੀ ਟੂ ਸੇ, ਮੋਸਟਲੀ ਇਹ ਡਰੰਕ ਹੁੰਦਾ ਜੀ ਆਪਣੇ ਪਬਲਿਕ ਫੰਕਸ਼ਨਸ ਵਿੱਚ, ਔਰ ਜਿਹੜੀਆਂ ਕਿੱਕਲੀਆਂ ਗਾਉਂਦਾ ਇਹ ਉਸੇ ਦਾ ਨਤੀਜਾ ਵਾ। ਤੁਹਾਨੂੰ ਯਾਦ ਹੋਵੇਗਾ ਕਿ ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਬਰਨਾਲੇ ਰੈਲੀ ਵਿੱਚ ਕਿਹਾ ਸੀਗਾ ਕਿ ਅੱਜ ਤੋਂ ਬਾਅਦ ਮੈਂ ਸਹੁੰ ਖਾਨਾ ਕਿ ਮੈਂ ਆਪਣੀ ਮਾਂ ਦੀ ਸਹੁੰ ਖਾਨਾ ਕਿ ਮੈਂ ਮੁੜ ਕੇ ਸ਼ਰਾਬ ਨਹੀਂ ਪੀਊਂਗਾ। ਲੇਕਿਨ ਨਿੱਤ ਦਿਨ ਦਾ ਇਹਦਾ ਜਿਹੜਾ ਐਲਕੋਹਲਿਜ਼ਮ ਹੈ ਉਹ ਪੰਜਾਬ ਨੂੰ ਬਹੁਤ ਮਹਿੰਗਾ ਪਿਆ। ਕੈਂਸਰ ਵਰਗੇ ਇਸ਼ੂਜ਼ ਇਗਨੋਰ ਹੋਏ, ਸਾਡਾ ਵਾਟਰ ਟੇਬਲ ਰਿਸੀਡ ਹੋ ਗਿਆ, ਸੰਗਰੂਰ ਦਾ ਰੈੱਡ ਜ਼ੋਨ 'ਚ ਆ, ਉਹ ਇਗਨੋਰ ਹੋ ਗਿਆ, ਸਾਡੇ ਡਰੱਗਸ ਬਹੁਤ ਜ਼ਿਆਦਾ ਨੇ, ਸਾਡੇ ਬੇਰੁਜ਼ਗਾਰ ਬੱਚੇ ਵਿਦੇਸ਼ਾਂ ਚਲੇ ਗਏ। ਸਾਰਾ ਕੁਝ ਇਗਨੋਰ ਕਰਕੇ ਇਹ ਆਪਣੀ ਜਿੱਦਾਂ ਕਹਿੰਦੇ ਆ ਕਿ ਹਉਮੈ 'ਚ, ਆਪਣੀ ਅਯਾਸ਼ੀ 'ਚ ਔਰ ਚੀਫ ਮਿਨਿਸਟਰ ਦੇ ਅਹੁਦੇ ਨੂੰ ਉਹਦਾ ਘੋਰ ਦੁਰਉਪਯੋਗ ਕਰਕੇ ਮਾੜੇ ਬੰਦਿਆਂ ਨੂੰ ਤਰਜੀਹ ਦੇ ਰਿਹਾ ਤੇ ਚੰਗਿਆਂ ਨੂੰ ਫੜ ਫੜ ਕੇ ਜੇਲ੍ਹਾਂ ਵਿੱਚ ਸੁੱਟ ਰਿਹਾ। ਮੈਂ ਨਾ ਕੱਲ੍ਹ ਪਰਸੋਂ ਕੁਝ ਪਿੰਡਾਂ 'ਚੋਂ ਰਿਪੋਰਟ ਆ ਰਹੀ ਕਿ Bhagwant Mann ਦੀ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ, ਜਿੱਦਾਂ ਦੁਗਣੀ ਪਿੰਡ ਹੈ, ਉੱਥੇ ਬਹੁਤ ਜਾ ਕੇ ਡੇਰਾ ਲਾਇਆ, ਸਾਰੀ ਐਡਮਿਨਿਸਟ੍ਰੇਸ਼ਨ ਚਲੇ ਗਈ, ਸਰਪੰਚ ਦੇ ਗਲ ਵਿੱਚ ਧੱਕੇ ਨਾਲ ਪੱਟਾ ਪਾਉਂਦੇ ਸੀਗੇ। ਤਾਂ ਮੈਨੂੰ ਖਦਸ਼ਾ ਵਾ ਕਿ ਇਹਨਾਂ ਦੇ ਕੋਲ ਹੁਣ ਕੋਈ ਚਾਰਾ ਨਹੀਂਗਾ, ਇਹ ਬਿਲਕੁਲ ਬੁਖਲਾਏ ਹੋਏ ਨੇ ਔਰ ਇਸ ਇਲੈਕਸ਼ਨ ਵਿੱਚ ਤੀਜੇ ਥਾਂ ਤੇ ਧੱਕੇ ਜਾ ਚੁੱਕੇ ਨੇ। ਇਸ ਕਰਕੇ ਆਪਣੀ ਹੋਂਦ ਬਚਾਉਣ ਲਈ, ਆਪਣੀ ਇੱਜ਼ਤ ਬਚਾਉਣ ਲਈ ਇਹ ਲਾਸਟ ਮਿੰਟ ਬੂਥ ਕੈਪਚਰਿੰਗ, ਬਦਮਾਸ਼ੀ, ਬੁਰਛਾਗਰਦੀ, ਤਾਂ ਕਰਕੇ ਅਸੀਂ ਸਾਰੇ ਕਾਂਗਰਸ ਦੇ ਕੇਡਰ ਨੂੰ ਵਾਰਨ ਕਰਤਾ ਕਿ ਆਪਣੇ ਕੈਮਰਾਜ਼ ਔਨ ਰੱਖਣੇ ਨੇ ਪੋਲਿੰਗ ਵਾਲੇ ਦਿਨ। ਕਿਸੇ ਬੂਥ ਦੇ ਉੱਤੇ ਕੋਈ ਇਲੀਗਲ, ਗੈਰ ਕਾਨੂੰਨੀ ਗੱਲ ਕਰਨਗੇ, ਬੂਥ ਕੈਪਚਰਿੰਗ, ਬੁਰਛਾਗਰਦੀ ਜਾਂ ਬਦਮਾਸ਼ੀ ਜਾਂ ਬੂਥਾਂ ਦੇ ਵਿੱਚ ਜ਼ਿਆਦਾ ਵੜਨਗੇ ਅੰਦਰ, ਉਹ ਸਾਰੇ ਵੀਡੀਓਜ਼ ਸ਼ੂਟ ਕਰਕੇ ਇਮੀਡੀਏਟਲੀ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਨੇ। ਵੈਸੇ ਅਸੀਂ ਘਬਰਾਉਣ ਵਾਲੇ ਨਹੀਂਗੇ। ਮੈਂ ਇਹਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਕੀਤੀ, ਕਿਉਂਕਿ ਮੈਂ ਪਹਿਲਾਂ ਕਿਹਾ ਸੀਗਾ ਕਿ Bhagwant Mann ਲੜੇ ਔਰ ਤੰਤਰ ਵੀ ਵਰਤੇ, ਪਰ ਮੈਂ ਆਪਣੇ ਵਰਕਰ ਦਾ ਜ਼ਰੂਰ ਹੌਸਲਾ ਬੁਲੰਦ ਕਰਕੇ ਕਹਿਣਾ ਚਾਹੁੰਦਾ, ਅਗਰ ਸਾਡੇ ਕਿਸੇ ਵਰਕਰ ਨੂੰ ਝਰੀਟ ਵੀ ਆਈ ਤਾਂ ਉਹਨਾਂ ਨੂੰ ਇਹ ਯਾਦ ਰੱਖ ਲੈਣਾ ਚਾਹੀਦਾ, ਝਰੀਟ ਮਾਰਨ ਵਾਲਿਆਂ ਨੂੰ, ਕਿ ਚਾਰ ਤਰੀਕ ਤੋਂ ਬਾਅਦ ਤੁਹਾਨੂੰ ਇੱਕ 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 ਗੁਨਾਹ ਦਾ ਤੁਹਾਨੂੰ ਹਿਸਾਬ ਦੇਣਾ ਪਵੇਗਾ। ਸੋ ਮੈਂ ਆਸਮੰਦ ਆ ਕਿ ਸੰਗਰੂਰ ਦੀ ਸੀਟ ਅਸੀਂ ਪਰਮਾਤਮਾ ਵਾਹਿਗੁਰੂ ਈਸ਼ਵਰ ਦੀ ਕਿਰਪਾ ਨਾਲ ਬਹੁਤ ਸ਼ਾਨਦਾਰ ਜਿੱਤ ਹੋਵੇਗੀ। ਧੰਨਵਾਦ।
बिल्कुल बिल्कुल, पूरा इंडिया का वातावरण बहुत बढ़िया है कांग्रेस के साथ, इंडिया गठबंधन के साथ। हम जीतेंगे, जून फोर्थ हमारा दिन है, हम जीतेंगे, हम बिल्कुल सरकार बनाएंगे।